ਕੀ ਤੁਹਾਡੇ ਨਾਲ ਕਦੇ ਇੱਦਾਂ ਹੋਇਆ ਕਿ ਰਾਤ ਨੂੰ ਨੀਂਦ ਨਾ ਆਈ ਹੋਵੇ, ਦਿਲ ਤੇਜ਼-ਤੇਜ਼ ਧੜਕੀ ਜਾ ਰਿਹਾ ਹੋਵੇ, ਦਿਮਾਗ ਚੱਲੀ ਜਾ ਰਿਹਾ ਹੋਵੇ, ਸੋਚੀ ਜਾ ਰਿਹਾ ਹੋਵੇ ਕਿ ਕੱਲ੍ਹ ਨੂੰ ਕੀ ਹੋਊਗਾ, ਲੋਕ ਕੀ ਸੋਚਣਗੇ, ਕੀ ਮੈਨੂੰ ਨੌਕਰੀ ਮਿਲੂਗੀ ਕਿ ਨਹੀਂ ਮਿਲੂਗੀ? ਇਹ ਸਾਰੀਆਂ ਚਿੰਤਾਵਾਂ ਸਾਨੂੰ ਚੁੱਪਚਾਪ ਅੰਦਰੋਂ ਅੰਦਰੀ ਖਾਂਦੀਆਂ ਰਹਿੰਦੀਆਂ ਨੇ। ਪਰ ਗੁਰੂ ਸਾਹਿਬ ਨੇ ਤਾਂ ਸੈਂਕੜੇ ਸਾਲ ਪਹਿਲਾਂ ਹੀ ਇਹਨਾਂ ਗੱਲਾਂ ਦਾ ਇਲਾਜ ਆਪਾਂ ਨੂੰ ਗੁਰਬਾਣੀ ਰਾਹੀਂ ਦੇ ਦਿੱਤਾ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਇੱਕ ਰਾਤ ਮੈਂ ਆਪਣੇ ਐਗਜ਼ਾਮ ਤੋਂ ਪਹਿਲਾਂ ਚੁੱਪਚਾਪ ਛੱਤ 'ਤੇ ਚਲੀ ਗਈ। ਨਾ ਮੈਂ ਫੋਨ ਚੱਕਿਆ, ਨਾ ਕੋਈ ਹੋਰ ਡਿਸਟਰੈਕਸ਼ਨ ਸੀ, ਪਰ ਦਿਮਾਗ ਫਿਰ ਵੀ ਸੋਚੀ ਜਾ ਰਿਹਾ ਸੀ ਕਿ ਜੇ ਮੈਂ ਫੇਲ ਹੋ ਗਈ ਤਾਂ ਦੁਨੀਆ ਕੀ ਸੋਚੂਗੀ, ਮਾਂ ਪਿਓ ਕੀ ਕਹਿਣਗੇ, ਮੈਂ ਆਪਣੀ ਜ਼ਿੰਦਗੀ ਵਿੱਚ ਕੀ ਕਰੂੰਗੀ। ਤੇ ਇਹ ਤਾਂ ਸਿਰਫ ਇੱਕ ਰਾਤ ਦੀ ਗੱਲ ਹੈ, ਐਸੀਆਂ ਲੱਖਾਂ ਰਾਤਾਂ ਆਪਾਂ ਸੋਚ-ਸੋਚ ਕੱਟ ਚੁੱਕੇ ਹਾਂ। ਪਰ ਅਸੀਂ ਕਦੇ ਕਿਸੇ ਨਾਲ ਇਸ ਬਾਰੇ ਗੱਲ ਵੀ ਨਹੀਂ ਕਰਦੇ। ਕਿਉਂ? ਕਿਉਂਕਿ ਸਾਡੇ ਕਲਚਰ ਵਿੱਚ ਮਨ ਦੀ ਸਮੱਸਿਆ ਜਾਂ ਮਨ ਦੀ ਬਿਮਾਰੀ ਬਾਰੇ ਗੱਲ ਕਰਨਾ ਇੱਕ ਸ਼ਰਮ ਦਾ ਵਿਸ਼ਾ ਮੰਨਿਆ ਜਾਂਦਾ ਹੈ। ਪਰ ਅਸਲ ਵਿੱਚ ਇਹ ਹਰ ਘਰ ਦੀ ਕਹਾਣੀ ਹੈ। ਕੋਈ ਰੈਂਟ ਨੂੰ ਲੈ ਕੇ ਪਰੇਸ਼ਾਨ ਹੈ ਤੇ ਕੋਈ ਉੱਥੇ ਮੌਰਗੇਜ ਭਰਨ ਦੇ ਫਿਕਰ ਵਿੱਚ ਹੈ, ਕੋਈ ਜੌਬ ਨੂੰ ਲੈ ਕੇ ਡਿਪਰੈਸ਼ਨ ਵਿੱਚ ਹੈ ਤੇ ਕਈਆਂ ਤੇ ਤਾਂ ਦੁਨੀਆ ਤੇ ਲੋਕਾਂ ਦੀਆਂ ਐਕਸਪੈਕਟੇਸ਼ਨਸ ਦਾ ਹੀ ਬੋਝ ਹੈ ਤੇ ਕਿਸੇ ਨੂੰ ਕੋਈ ਹੋਰ ਫਿਕਰ ਹੈ। ਅੰਦਰੋਂ ਅੰਦਰੀ ਹਰ ਦੂਜਾ ਬੰਦਾ ਦੁਖੀ ਹੈ, ਟੁੱਟਿਆ ਹੋਇਆ ਹੈ। ਪਰ ਸਭ ਤੋਂ ਖਤਰਨਾਕ ਗੱਲ ਪਤਾ ਕੀ ਹੈ? ਕਿ ਆਪਾਂ ਇਹ ਚੀਜ਼ਾਂ ਨੂੰ ਆਪਣੇ ਅੰਦਰ ਹੀ ਰੱਖਦੇ ਹਾਂ। ਕੋਈ ਕਦੇ ਪੁੱਛਦਾ ਵੀ ਨਹੀਂ ਕਿ ਤੂੰ ਠੀਕ ਤਾਂ ਹੈ। ਇਸ ਦਾ ਨਤੀਜਾ ਕੀ ਹੋ ਰਿਹਾ ਕਿ ਮਾਨਸਿਕ ਤਣਾਅ ਹੁਣ ਆਮ ਹੋ ਗਿਆ। ਪਹਿਲਾਂ ਸੁਣਦੇ ਸੀ ਕਿ ਸਿਰਫ ਵੱਡੇ ਸ਼ਹਿਰ ਜਿਵੇਂ ਦਿੱਲੀ, ਮੁੰਬਈ ਵਿੱਚ ਹੀ ਹੁੰਦਾ, ਪਰ ਹੁਣ ਤਾਂ ਪੰਜਾਬ ਦੇ ਪਿੰਡਾਂ ਤੱਕ ਪਹੁੰਚ ਚੁੱਕਿਆ। ਹੁਣ ਤਾਂ ਕੈਨੇਡਾ ਵਿੱਚ ਵੀ ਆਪਣੀ ਕਮਿਊਨਿਟੀ ਦੇ ਵਿੱਚ ਸੁਸਾਈਡਸ ਦੀ ਗਿਣਤੀ ਬਹੁਤ ਵੱਧ ਚੁੱਕੀ ਆ। ਇਹ ਸਿਰਫ ਅੰਕੜੇ ਨਹੀਂ, ਇਹ ਲੋਕ ਹਨ ਜੋ ਕਦੇ ਹੱਸਦੇ ਹੋਏ ਲੱਗਦੇ ਸੀ, ਪਰ ਅੰਦਰੋਂ ਅੰਦਰੀ ਉਹ ਰੋ ਰਹੇ ਸੀ, ਚੀਕ ਰਹੇ ਸੀ। ਕਿਉਂ? ਕਿਉਂਕਿ ਉਹ ਕਿਸੇ ਨਾਲ ਆਪਣੀ ਗੱਲ ਸ਼ੇਅਰ ਨਹੀਂ ਸੀ ਕਰ ਸਕਦੇ। ਅਸੀਂ ਅੱਜ ਇਹੋ ਜਿਹੇ ਸਮੇਂ ਵਿੱਚ ਰਹਿ ਰਹੇ ਹਾਂ ਜਿੱਥੇ ਮੋਬਾਈਲ ਵਿੱਚ ਹਰ ਕੋਈ ਔਨਲਾਈਨ ਹੈ, ਹਰ ਕੋਈ ਕਨੈਕਟਡ ਹੈ ਆਪਸ ਦੇ ਵਿੱਚ ਸੋਸ਼ਲ ਮੀਡੀਆ 'ਤੇ, ਪਰ ਅੰਦਰੋਂ ਦਿਲਾਂ ਤੋਂ ਕੋਈ ਵੀ ਕਨੈਕਟਡ ਨਹੀਂ ਹੈ। ਸਾਈਕੋਲੋਜੀ ਦੇ ਅਕੋਰਡਿੰਗ ਜਿਹੜੀ ਕ੍ਰੋਨਿਕ ਵਰੀ ਹੈ, ਉਹ ਸਟ੍ਰੈਸ ਹਾਰਮੋਨਸ ਨੂੰ ਵਧਾਉਂਦੀ ਹੈ, ਆਪਣੀ ਹਾਰਟ ਬੀਟ ਨੂੰ ਤੇਜ਼ ਕਰਦੀ ਹੈ, ਨੀਂਦ ਨੂੰ ਡਿਸਟਰਬ ਕਰਦੀ ਹੈ ਤੇ ਆਪਣੀ ਪ੍ਰੋਡਕਟਿਵਿਟੀ ਨੂੰ ਘਟਾਉਂਦੀ ਹੈ। ਇਹਦਾ ਅਸਰ ਸਿਰਫ ਆਪਣੀ ਬਾਡੀ 'ਤੇ ਹੀ ਨਹੀਂ ਪੈਂਦਾ, ਆਪਣੀ ਰੂਹ ਵੀ ਥੱਕ ਜਾਂਦੀ ਹੈ ਇਹਨਾਂ ਚੀਜ਼ਾਂ ਦੇ ਨਾਲ। ਤੇ ਸਾਡੀ ਕਮਿਊਨਿਟੀ ਨੇ ਇਹ ਸਾਰੀਆਂ ਚਿੰਤਾਵਾਂ ਨੂੰ ਸਦੀਆਂ ਤੋਂ ਹੀ ਚੁੱਪਚਾਪ ਆਪਣੇ ਅੰਦਰ ਹੀ ਰੱਖਿਆ, ਕੋਈ ਸਾਂਝ ਨਹੀਂ ਬਣਾਈ, ਕੋਈ ਰਾਹ ਨਹੀਂ ਲੱਭਿਆ। ਪਰ ਕੀ ਇਸ ਦਾ ਕੋਈ ਰਾਹ ਹੈ? ਕੀ ਇਸ ਦਾ ਕੋਈ ਹੱਲ ਹੈ? ਕੀ ਕੋਈ ਅਜਿਹਾ ਉਪਦੇਸ਼ ਹੈ ਜੋ ਸਾਨੂੰ ਇਸ ਚਿੰਤਾ, ਤਣਾਅ, ਓਵਰਥਿੰਕਿੰਗ ਤੋਂ ਬਚਾ ਸਕੇ? ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਇਹ ਰਾਹ ਦੱਸਿਆ ਸਦੀਆਂ ਪਹਿਲਾਂ। ਬਾਣੀ ਕਹਿੰਦੀ ਹੈ ਕਿ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਸ ਦਾ ਮਤਲਬ ਕਿ ਬੰਦੇ ਨੂੰ ਉਦੋਂ ਹੀ ਫਿਕਰ ਕਰਨੀ ਚਾਹੀਦੀ ਹੈ ਜਦੋਂ ਕੋਈ ਬਹੁਤ ਹੀ ਅਨਐਕਸਪੈਕਟਿਡ ਗੱਲ ਹੋ ਜਾਵੇ।
ਇਹ ਦੁਨੀਆ, ਇੱਥੇ ਕੁਝ ਵੀ ਪਰਮਾਨੈਂਟ ਨਹੀਂ ਹੈ। ਗੁਰੂ ਸਾਹਿਬ ਪੁੱਛਦੇ ਨੇ ਕਿ ਜੋ ਹੋਣਾ ਹੀ ਨਹੀਂ, ਉਸ ਦੀ ਚਿੰਤਾ ਕਿਉਂ ਕਰੀਏ? ਜੇਕਰ ਅਸੀਂ ਇਹ ਮੰਨ ਲਈਏ ਕਿ ਸਭ ਕੁਝ ਵਾਹਿਗੁਰੂ ਦੀ ਰਜ਼ਾ ਦੇ ਅਨੁਸਾਰ ਹੁੰਦਾ ਹੈ, ਤਾਂ ਚਿੰਤਾ ਦੀ ਜਗ੍ਹਾ ਇੱਕ ਭਰੋਸਾ ਆ ਜਾਂਦਾ ਹੈ। ਗੁਰਬਾਣੀ ਤਾਂ ਆਪਣੀ ਰੂਹ ਲਈ ਇੱਕ ਥੈਰੇਪੀ ਦਾ ਕੰਮ ਕਰਦੀ ਆ। ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ, ਮਤਲਬ ਕਿ ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਨਾਲ ਮੇਰੀ ਹਰੇਕ ਕਿਸਮ ਦੀ ਚਿੰਤਾ ਮਿਟ ਗਈ ਆ। ਜਿੱਥੇ ਚਿੰਤਾ ਹੈ, ਉੱਥੇ ਸੁੱਖ ਨਹੀਂ ਹੈ, ਤੇ ਜਿੱਥੇ ਸੁੱਖ ਹੈ, ਉੱਥੇ ਚਿੰਤਾ ਨਹੀਂ ਹੈ। ਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਸਦਾ ਬਚਣ ਵਾਲਾ ਇੱਥੇ ਕੁਝ ਵੀ ਨਹੀਂ ਹੈ, ਨਾ ਪੈਸੇ ਨੇ ਰਹਿਣਾ, ਨਾ ਰਿਸ਼ਤਿਆਂ ਨੇ, ਨਾ ਇਹਨਾਂ ਹਾਲਾਤਾਂ ਨੇ। ਸਦਾ ਸਾਥ ਦੇਣਾ ਸਿਰਫ ਇੱਕ ਨਾਮ ਨੇ, ਵਾਹਿਗੁਰੂ ਨੇ। ਅਸੀਂ ਅਕਸਰ ਆਪਣੇ ਭਵਿੱਖ ਦੀ ਚਿੰਤਾ ਕਰਦੇ ਰਹਿੰਦੇ ਹਾਂ ਕਿ ਅੱਗੇ ਕੀ ਹੋਊਗਾ, ਜਦੋਂ ਕਿ ਗੁਰਬਾਣੀ ਸਾਨੂੰ ਵਰਤਮਾਨ ਵਿੱਚ ਰਹਿਣਾ ਸਿਖਾਉਂਦੀ ਆ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ ਕਿਉਂ ਘਬਰਾਉਂਦਾ ਹੈ? ਜਿਹਨੇ ਤੈਨੂੰ ਪੈਦਾ ਕੀਤਾ ਉਹ ਪ੍ਰਭੂ ਤੇਰੀ ਆਪੇ ਰੱਖਿਆ ਕਰੂਗਾ। ਗੁਰਬਾਣੀ ਸਾਨੂੰ ਜਗਾਉਂਦੀ ਹੈ। ਜੀਵਨ ਤਾਂ ਅਸਥਿਰ ਹੈ, ਪਰ ਚਿੰਤਾ ਕਰਕੇ ਆਪਾਂ ਇਸ ਨੂੰ ਹੋਰ ਖਰਾਬ ਕਰ ਲੈਂਦੇ ਹਾਂ, ਹੋਰ ਅਪਸੈਟ ਕਰ ਲੈਂਦੇ ਹਾਂ। ਚਿੰਤਾ ਸਿਰਫ ਜ਼ਿਆਦਾ ਸੋਚਣਾ ਨਹੀਂ, ਇਹ ਸਾਡੇ ਨਰਵਸ ਸਿਸਟਮ ਨੂੰ ਤਬਾਹ ਕਰ ਦਿੰਦੀ ਹੈ, ਆਪਣੀ ਬਾਡੀ ਨੂੰ ਬਹੁਤ ਇਫੈਕਟ ਕਰਦੀ ਆ। ਡਾਕਟਰਸ ਕਹਿੰਦੇ ਨੇ ਕਿ ਓਵਰਥਿੰਕਿੰਗ ਦੇ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ, ਜਿਵੇਂ ਕਿ ਐਂਗਜ਼ਾਇਟੀ, ਇਹ ਹੁਣ ਆਮ ਹੋ ਚੁੱਕੀ ਆ, ਡਿਪਰੈਸ਼ਨ ਦਾ ਰਿਸਕ ਵੱਧ ਜਾਂਦਾ ਤੇ ਅੱਗੇ ਹੋਰ ਬਿਮਾਰੀਆਂ ਨੂੰ ਸੱਦਾ ਮਿਲਦਾ। ਅੱਜ ਕੱਲ੍ਹ ਤਾਂ ਬਹੁਤ ਛੋਟੀਆਂ ਉਮਰਾਂ ਦੇ ਬੱਚੇ ਵੀ ਡਿਪਰੈਸ਼ਨ ਦੀਆਂ ਦਵਾਈਆਂ ਖਾ ਰਹੇ ਨੇ, ਤੇ ਇਹਨਾਂ ਦਾ ਇਲਾਜ ਕੀ ਆ? ਕੁਛ ਵੀ ਨਹੀਂ। ਉਹਨਾਂ ਨਾਲ ਗੱਲ ਕਰੋ, ਉਹਨਾਂ ਨਾਲ ਟਾਈਮ ਸਪੈਂਡ ਕਰੋ। ਜੇ ਤੁਸੀਂ ਦੁਖੀ ਹੋ ਤਾਂ ਆਪਣੇ ਫਰੈਂਡਸ ਨਾਲ, ਆਪਣੇ ਮਾਂ-ਪਿਓ ਨਾਲ, ਆਪਣੇ ਭੈਣ ਭਰਾਵਾਂ ਨਾਲ ਆਪਣੇ ਦਿਲ ਦੀ ਗੱਲ ਨੂੰ ਸ਼ੇਅਰ ਕਰੋ। ਆਓ ਹੁਣ 30 ਸਕਿੰਟਾਂ ਲਈ ਆਪਾਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ ਤੇ ਇਮੈਜਿਨ ਕਰਦੇ ਹਾਂ ਕਿ ਆਪਾਂ ਇੱਕ ਸ਼ਾਂਤ ਜਗ੍ਹਾ ਤੇ ਬੈਠੇ ਹਾਂ। ਤੁਸੀਂ ਇਹ ਵੀ ਇਮੈਜਿਨ ਕਰ ਸਕਦੇ ਹੋ ਕਿ ਤੁਸੀਂ ਕਿਸੇ ਲੇਕ ਤੇ ਬੈਠੇ ਹੋ ਤੇ ਹੌਲੀ-ਹੌਲੀ ਹਵਾ ਚੱਲ ਰਹੀ ਹੈ। ਦਿਮਾਗ ਵਿੱਚੋਂ ਫਾਲਤੂ ਦੇ ਵਿਚਾਰ ਨਿਕਲ ਰਹੇ ਨੇ ਤੇ ਚੰਗੇ ਵਿਚਾਰ ਅੰਦਰ ਆ ਰਹੇ ਨੇ। ਤੇ ਹੁਣ ਆਪਣੇ ਮਨ ਵਿੱਚ ਬੋਲੋ ਕਿ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਇਸ ਨੂੰ ਦੁਹਰਾਓ, ਰੋਜ਼ ਦੁਹਰਾਓ। ਫੇਰ ਕਹੋ ਕਿ ਮੇਰੀ ਰੱਖਿਆ ਵਾਹਿਗੁਰੂ ਆਪ ਕਰਦੇ ਨੇ, ਜੋ ਹੋਣਾ ਉਹ ਹੋ ਕੇ ਰਹੇਗਾ। ਮੈਂ ਚਿੰਤਾ ਨਹੀਂ, ਰਜ਼ਾ ਚੁਣਨੀ ਆ। ਹੁਣ ਇੱਕ ਗਹਿਰਾ ਸਾਹ ਲਵੋ ਤੇ ਛੱਡ ਦਵੋ ਉਸ ਚਿੰਤਾ ਨੂੰ ਜੋ ਅਜੇ ਤੱਕ ਤੁਹਾਡੀ ਨੀਂਦ ਨੂੰ ਖਰਾਬ ਕਰ ਰਹੀ ਸੀ।
ਤੁਸੀਂ ਕਿੰਨੀ ਵਾਰ ਰਾਤ ਨੂੰ ਉੱਠਦੇ ਹੋ ਇੱਦਾਂ ਫਿਕਰਾਂ ਦੇ ਵਿੱਚ, ਤਾਂ ਇੰਜ ਰੱਬ ਦਾ ਨਾਮ ਲਿਆ ਕਰੋ। ਜਿੱਥੇ ਤੁਸੀਂ WhatsApp ਜਾਂ ਸੋਸ਼ਲ ਮੀਡੀਆ ਸਕਰੋਲ ਕਰਕੇ ਆਪਣੇ ਆਪ ਨੂੰ ਡਿਸਟਰੈਕਟ ਕਰਦੇ ਹੋ, ਉਸ ਦੀ ਜਗ੍ਹਾ ਤੁਸੀਂ ਆਪਣੇ ਆਪ ਨੂੰ ਰੱਬ ਦਾ ਨਾਮ ਤੇ ਪਾਠ ਕਰਨ ਲਈ ਪ੍ਰੇਰਿਤ ਕਰੋ। ਇਹ ਸਾਡੀ ਰਿਸਪੌਂਸਿਬਿਲਿਟੀ ਹੈ ਕਿ ਆਪਾਂ ਆਪਣੀ ਰੂਹ ਦੀ ਵੀ ਓਨੀ ਹੀ ਕੇਅਰ ਕਰਨੀ ਹੈ ਜਿੰਨੀ ਆਪਾਂ ਆਪਣੀ ਬਾਡੀ ਦੀ ਕਰਦੇ ਹਾਂ। ਵੈਸੇ ਤਾਂ ਹੁਣ ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ ਹੌਲੀ-ਹੌਲੀ ਇਸ ਗੱਲ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਕਿ ਮਨ ਦੀ ਸੰਭਾਲ ਵੀ ਸਰਦੀ ਜਾਂ ਬੁਖਾਰ ਦੀ ਤਰ੍ਹਾਂ ਲਾਜ਼ਮੀ ਹੈ, ਪਰ ਫਿਰ ਵੀ ਹਲੇ ਵੀ ਕਾਫੀ ਅਵੇਅਰਨੈਸ ਦੀ ਲੋੜ ਹੈ। ਜਦ ਤੱਕ ਅਸੀਂ ਇਹ ਗੱਲ ਨਹੀਂ ਮੰਨਾਂਗੇ, ਅਸੀਂ ਉਦੋਂ ਤੱਕ ਹੀ ਚਿੰਤਾ ਦੀ ਗੁਲਾਮੀ ਕਰਦੇ ਰਹਾਂਗੇ। ਅੱਜ ਤੁਸੀਂ ਇਸ ਸ਼ਬਦ ਨੂੰ ਸਿਰਫ ਇੱਕ ਗੁਰਬਾਣੀ ਦਾ ਕੋਟ ਨਾ ਸਮਝੋ, ਇਸ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਓ, ਸਿਮਰਨ ਕਰੋ, ਰੱਬ ਦਾ ਨਾਮ ਲਵੋ। ਦੇਖਿਓ ਕਿੱਦਾਂ ਤੁਹਾਡੇ ਸਾਰੇ ਦੁੱਖ ਹੌਲੀ-ਹੌਲੀ ਦੂਰ ਹੋ ਜਾਣਗੇ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰੋ ਕਿ ਮੈਂ ਚਿੰਤਾ ਨਹੀਂ, ਰਜ਼ਾ ਚੁਣੀ ਹੈ। ਜੇ ਤੁਸੀਂ ਵੀ ਕਿਸੇ ਅਜਿਹੇ ਇਨਸਾਨ ਨੂੰ ਜਾਣਦੇ ਹੋ ਜਿਸ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਉਸ ਨੂੰ ਪੋਜ਼ਿਟਿਵਿਟੀ ਦੇਣ ਦੀ ਟਰਾਈ ਕਰਿਓ। ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਿਓ ਤਾਂ ਕਿ ਉਸ ਦਾ ਵੀ ਦਿਲ ਹਲਕਾ ਹੋ ਸਕੇ। ਆਓ ਇਸ ਵੀਡੀਓ ਦਾ ਅੰਤ ਆਪਾਂ ਇੱਕ ਹੋਰ ਗੁਰਬਾਣੀ ਦੀ ਤੁਕ ਨਾਲ ਕਰਦੇ ਹਾਂ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਕਿ ਫਿਕਰ ਚਿੰਤਾ ਨਾ ਕਰੋ, ਉਸ ਪ੍ਰਭੂ ਨੂੰ ਆਪ ਹੀ ਆਪਣੇ ਬੱਚਿਆਂ ਦੀ ਬਹੁਤ ਫਿਕਰ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ Mindful Punjabi ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।